ਠੰਡੀ ਸੀਲ ਇੰਨੀ ਕਿ ਜਿਵੇਂ ਪਹਿਲਣ ਆ ਜੀ। ਆਪਾਂ ਨਹੀਂ ਕਹਿੰਦੇ ਲੋਕਾਂ ਵਾਂਗੂ ਇਹਦਾ 4 ਕਿਲੋ ਦੁੱਧ ਕੱਢਦਾ, 5 ਕਿਲੋ ਕੱਢਦਾ ਜੀ।
ਠੀਕ ਹੈ, ਠੀਕ ਹੈ,
ਬੱਚੀ ਨੂੰ 2-2.5 ਕਿਲੋ ਦੁੱਧ ਕੱਢ ਕੇ ਪਿਆ ਹੈਗਾ। ਠੰਡੀ, ਹਾਂ ਹਾਂ, ਠੰਡੀ ਸੀਲ ਇੰਨੀ ਕੁ ਹੈ ਜੀ।
ਮਤਲਬ ਠੀਕ ਹੈ,
ਤੇ ਆਪਾਂ ਧਾਰਾ ਵੀ ਮਾਖੋਂ ਦਾ ਮਾਰ ਕੇ ਦਿਖਾ ਦਾਂਗੇ ਵੀਡੀਓ 'ਚ।
ਠੀਕ ਹੈ। ਚਲੋ ਆਪਾਂ ਦੇਖ ਕੋਸ਼ਿਸ਼ ਕਰਾਂਗੇ।
ਹਾਂ, ਹਾਂਜੀ ਹਾਂਜੀ। ਕੱਦ ਕਾਠ ਬਹੁਤ ਆ ਜੀ, ਵਜਨ ਵਜਨ ਬੱਚੀ ਦਾ ਜੀ।
ਤੇ ਕੱਦ ਕਾਠ ਫੁੱਲ ਆ ਮਿੱਤਰੋ, ਕੱਦ ਕਾਠ ਬੇਲ ਫੁੱਲ ਹੈ, ਫੇਸ ਕੁਆਲਿਟੀ। ਮੂੰਹੋਂ ਬਾਈ ਕਹਿੰਦਾ ਵੀ ਚਾਰ ਦੰਦ ਦਾ, ਵੱਡੀ ਹੋ ਕੇ ਬਣੀ ਵੀ ਆ।
ਚਾਰ ਦੰਦ ਹੈ ਜੀ।
ਦੁੱਧ ਮਿੱਤਰੋ ਪਹਿਲੇ ਸੂਈ ਕਿੰਨਾ ਕੱਢ ਸਕਦੀ ਅੰਦਾਜ਼ਾ?
ਬਹੁਤ ਅੰਦਾਜ਼ਾ ਹੀ ਦੁੱਧ ਆਪਣੀ ਜਿੱਥੋਂ ਤੱਕ ਆਪਾਂ ਨੂੰ ਨੌਲੇਜ ਹੈ ਜੀ, 25 ਕਿਲੋ ਦੁੱਧ ਬੱਚੀ ਨੇ ਖੁੱਲਾ ਕੱਢਣਾਗਾ, ਆਪਦਾ ਅਗਲਾ 20-22 ਕਿਲੋ ਮੰਨ ਕੇ ਲੈ ਜੇ ਦੁੱਧ।
ਹਾਂ, ਠੀਕ ਹੈ। ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਭਗਤਾ ਬਾਈ ਹਣੀ ਦੇ ਘਰੋਂ ਆਪਾਂ ਇੱਕ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਸੁਬਾਹ ਦੀ ਸੂਈ ਆਪਾਂ ਤੁਹਾਨੂੰ ਵਹਿੜ ਦਿਖਾਉਂਦੇ ਆ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਮਿੱਤਰੋ। ਕੱਦ ਕਾਠ ਬਹੁਤ ਚੰਗਾ, ਸੋਹਣਾ, ਚੰਗਾ ਹਵਾਨਾ, ਫਿਕਸ ਹਵਾਨੇ ਦੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਤਿਆਰ ਕੀਤਾ ਹੈ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਵੀ ਕਦੋਂ ਕੁ ਸੂਈ ਹੈ। ਤੇ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼, ਫੇਸ ਕੁਆਲਿਟੀ ਸਰੀਰ ਪੱਖੋਂ ਬਹੁਤ ਹੀ ਚੰਗੀ ਤੇ ਚੰਗਾ ਵਜਨ, ਚੰਗਾ ਕੱਦ ਕਾਠ ਤੇ ਚੰਗੇ ਹਵਾਨੇ ਦੀ ਮਾਲਕਣ ਹੈ। ਤੇ ਕੀ ਇਹਦਾ ਬੱਚਾ, ਕੀ ਇਹਦਾ ਮੁੱਲ ਆ, ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਹਣੀ, ਕੀ ਹਾਲ ਚਾਲ ਹੈ?
ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਸਿੱਧਾ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ। ਹੁਣ ਇਹ ਆਪਾਂ ਵਹਿੜ ਦੀ ਗੱਲ ਕਰਦੇ ਆ ਵੀ ਸੂਆ ਪਹਿਲਾਂ ਦਾ ਕਿਹੜਾ ਹੈ?
ਇਹ ਪਹਿਲਾ ਸੂਆ ਜੀ, ਚਾਰ ਦੰਦ ਦਾ ਮੂੰਹੋਂ ਜੀ।
ਮੂੰਹੋਂ ਚਾਰ ਦੰਦ ਦਾ, ਪਹਿਲਾ ਸੂਆ, ਮੰਨ ਲਾ ਵੀ ਵੱਡੀ ਹੋ ਕੇ ਬਣੀ ਆ।
ਹਾਂਜੀ, ਪਹਿਲਾ ਸੂਆ, ਵੱਡੀ ਹੋ ਕੇ ਬਣੀ ਵੀ ਹੈ ਜੀ।
ਠੀਕ ਹੈ।
ਤੇ ਬੱਚੀ ਦਿੱਤੀ ਆ ਬਹੁਤ ਚੰਗੀ ਜੀ, ਐਰ ਸ਼ਹਿਰ ਬਰੀਡ ਦੀ ਬੱਚੀ।
ਹਾਂ, ਮੰਨ ਲਾ ਵੀ ਐਰ ਸਰ ਕ੍ਰਾਸ ਦੀ ਹੈ ਨਾ, ਰੰਗ ਬਹੁਤ ਚੰਗਾ ਤੇ ਕੱਦ ਕਾਠ ਵਹਿੜ ਦਾ ਬਹੁਤ ਆ ਹਨਾ।
ਹਾਂਜੀ ਹਾਂਜੀ, ਬਹੁਤ ਚੰਗੀ ਬੱਚੀ ਹੈ। ਕੱਦ ਕਾਠ ਬਹੁਤ ਆ ਜੀ ਬੱਚੀ ਦਾ।
ਹਾਂ,
ਤੇ ਠੰਡੀ ਸੀਲ ਇੰਨੀ ਕਿ ਜਿਵੇਂ ਪਹਿਲਣ ਆ ਜੀ। ਆਪਾਂ ਨਹੀਂ ਕਹਿੰਦੇ ਲੋਕਾਂ ਵਾਂਗੂ ਇਹਦਾ 4 ਕਿਲੋ ਦੁੱਧ ਕੱਢਦਾ, 5 ਕਿਲੋ ਕੱਢਦਾ ਜੀ।
ਠੀਕ ਹੈ, ਠੀਕ ਹੈ,
ਬੱਚੀ ਨੂੰ 2-2.5 ਕਿਲੋ ਦੁੱਧ ਕੱਢ ਕੇ ਪਿਆ ਹੈਗਾ। ਠੰਡੀ, ਹਾਂ ਹਾਂ, ਠੰਡੀ ਸੀਲ ਇੰਨੀ ਕੁ ਹੈ ਜੀ।
ਮਤਲਬ ਠੀਕ ਹੈ,
ਤੇ ਆਪਾਂ ਧਾਰਾ ਵੀ ਮਾਖੋਂ ਦਾ ਮਾਰ ਕੇ ਦਿਖਾ ਦਾਂਗੇ ਵੀਡੀਓ 'ਚ।
ਠੀਕ ਹੈ। ਚਲੋ ਆਪਾਂ ਦੇਖ ਕੋਸ਼ਿਸ਼ ਕਰਾਂਗੇ।
ਹਾਂ, ਹਾਂਜੀ ਹਾਂਜੀ। ਕੱਦ ਕਾਠ ਬਹੁਤ ਆ ਜੀ, ਵਜਨ ਵਜਨ ਬੱਚੀ ਦਾ ਜੀ।
ਤੇ ਕੱਦ ਕਾਠ ਫੁੱਲ ਆ ਮਿੱਤਰੋ, ਕੱਦ ਕਾਠ ਬੇਲ ਫੁੱਲ ਹੈ, ਫੇਸ ਕੁਆਲਿਟੀ। ਮੂੰਹੋਂ ਬਾਈ ਕਹਿੰਦਾ ਵੀ ਚਾਰ ਦੰਦ ਦਾ, ਵੱਡੀ ਹੋ ਕੇ ਬਣੀ ਵੀ ਆ।
ਚਾਰ ਦੰਦ ਹੈ ਜੀ।
ਦੁੱਧ ਮਿੱਤਰੋ ਪਹਿਲੇ ਸੂਈ ਕਿੰਨਾ ਕੱਢ ਸਕਦੀ ਅੰਦਾਜ਼ਾ?
ਬਹੁਤ ਅੰਦਾਜ਼ਾ ਹੀ ਦੁੱਧ ਆਪਣੀ ਜਿੱਥੋਂ ਤੱਕ ਆਪਾਂ ਨੂੰ ਨੌਲੇਜ ਹੈ ਜੀ, 25 ਕਿਲੋ ਦੁੱਧ ਬੱਚੀ ਨੇ ਖੁੱਲਾ ਕੱਢਣਾਗਾ, ਆਪਦਾ ਅਗਲਾ 20-22 ਕਿਲੋ ਮੰਨ ਕੇ ਲੈ ਜੇ ਦੁੱਧ।
ਹਾਂ, ਠੀਕ ਹੈ। 20 22 ਮਿੱਤਰੋ ਤੁਸੀਂ ਮੰਨ ਸਕਦੇ ਹੋ, ਪਰ ਦੁੱਧ ਹਾਂ ਵੱਡੀ ਹੋ ਕੇ ਬਣ ਕੇ, ਹਾਂ ਵੱਡੀ ਹੋ ਕੇ ਬਣੀ ਆ ਦੁੱਧ ਪਹਿਲੇ ਸੂਈ ਮਿੱਤਰੋ।
ਐਡੀ ਬੱਚੀ ਨੇ ਦੁੱਧ ਨਾ ਦਿੱਤਾ 20-22 ਕਿਲੋ ਫਿਰ ਕੋਈ ਨਹੀਂ ਦਿੰਦੀ ਜੀ। ਆਪਾਂ ਕੋਈ ਬਾਹਲਾ ਨਹੀਂ ਕਹਿੰਦੇ ਜੀ।
ਤੇ ਜੇਰ ਪੈ ਗਈ ਹਨਾ।
ਹਾਂ, ਜੇ ਰਾਹ ਪਈ ਹੈ ਜੀ।
ਠੀਕ ਹੈ, ਤੋਰੋ ਜੀ ਇੱਕ ਵਾਰੀ। ਸੋ ਜੇਰ ਪੈ ਚੁੱਕੀ ਆ ਮਿੱਤਰੋ, ਵੱਡਾ ਕੱਦ ਕਾਠ ਆ, ਸੋਹਣੀ ਸ਼ਕਲ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਤੇ ਬਹੁਤ ਹੀ ਸੋਹਣਾ ਮਤਲਬ ਫੇਸ ਕੁਆਲਿਟੀ ਆ।
ਤੇ ਫੇਸ ਫੂਸ ਬਹੁਤ ਸੋਹਣਾ ਹੈਗਾ ਬੱਚੀ ਦਾ ਜੀ। ਹਾਂਜੀ,
ਤੇ ਥਣਾਂ ਦਾ ਗੈਪ ਸਾਈਜ਼ ਬਹੁਤ ਸੋਹਣਾ ਤੇ ਹਵਾਨਾ ਤੁਰਦੀ ਦਾ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗਾ। ਦੁੱਧ ਬਾਈ ਕਹਿੰਦਾ ਵੀ 2-3 ਕਿਲੋ ਬੱਚੇ ਨੂੰ ਚੰਗਾਇਆ ਵਾ।
ਆਪਾਂ ਨਹੀਂ ਕਹਿੰਦੇ 5 ਚੋਤਾ 4 ਚੋਤਾ, ਬਸ 2-2.5 ਕਿਲੋ ਦੁੱਧ ਕੱਢ ਕੇ ਬੱਚੀ ਨੂੰ ਪਿਆਇਆ ਗਿਆ ਜੀ।
ਠੀਕ ਹੈ।
ਬਾਕੀ ਚਮਕ ਦਮਕ ਬਹੁਤ ਆ ਜੀ। ਲੇਵੇ ਦੀ ਫਿਟਿੰਗ ਭਾਵੇਂ ਅਗਲਾ ਪੰਜ ਸੂਏ ਚੋਈ ਚੱਲਿਆ, ਇਹੋ ਜਿਹਾ ਲੇਵਾ ਹੀ ਰਹਿਣਾ ਗਾ ਜੀ।
ਹਾਂ, ਮੰਨ ਲਾ ਵੀ ਪੂਰਾ ਫਿਕਸ ਆ ਹਨਾ।
ਹਾਂਜੀ, ਟੈਕਸ ਆਰਡਰ ਦੀ ਹੈ ਜੀ। ਬਾਕੀ ਠੰਡੀ ਸੀਲ ਬਹੁਤ ਆ ਜੀ।
ਤੇ ਆਜੋ ਮਿੱਤਰੋ, ਕਿਸੇ ਭਰਾ ਨੇ ਕੋਈ ਫਾਰਮ ਦੇ ਵਿੱਚ ਪਾਉਣੀ ਹੈ ਜਾਂ ਘਰੇਲੂ ਲੈਣੀ ਆ ਤਾਂ ਮੰਨ ਲਾ ਲੇਟ ਨਾ ਹੋ ਤੇ ਨਾਲ ਦੇ ਨਾਲ ਮਿੱਤਰੋ ਕਰ ਲਓ ਘੰਟੀ।
ਆਪਾਂ ਧਾਰਾ ਵੀ ਮਾਰ ਕੇ ਦਿਖਾ ਦਿੰਦੇ।
ਹਾਂ, ਵੈਸੇ ਤੁਸੀਂ ਆਪਦੀ ਤਾਂ ਆਪਾਂ ਮੁੱਲ ਕੀ ਕਰਤਾ ਜੀ?
ਇਹਦਾ ਮੁੱਲ ਤਾਂ ਜੀ ਜੇ ਹੁੰਦਾ ਸਿਆਲ ਫਿਰ ਤਾਂ ਆਪਾਂ ਜਿੰਨਾ ਮਰਜ਼ੀ ਕਰ ਲੈਂਦੇ ਜੀ, 1.10 1.20 ਜੀ।
ਹਾਂਜੀ ਹਾਂਜੀ,
ਤੇ ਮੁੱਲ ਹੁਣ ਆਪਾਂ ਭਾਵੇਂ ਲੱਖ ਕਰ ਲਈਏ, ਇੱਕ ਪੰਜ ਕਰ ਲਗੇ, 95,000 ਚੋਂ ਮਾਣ ਤਾਨ ਕਰ ਦਾਂਗੇ ਜੀ।
95 ਚੋਂ ਮਾਨਤਾਨ ਹੋ ਜੂ ਕੁੱਲ ਮਿਲਾ ਕੇ।
ਹਾਂਜੀ, ਕੋਈ ਮੁੱਲ ਬਾਹਲਾ ਵੀ ਨਹੀਂ ਹੈਗਾ ਜੀ। ਵੱਛੀ ਨੇ 25 ਕਿਲੋ ਦੁੱਧ ਖੁੱਲਾ ਪਾ ਦੇਣਾ ਹੈਗਾ ਜੀ। ਇਹ ਵੱਛੀ ਬਹੁਤ ਠੰਡੀ ਸੀਲ ਤਾਂ ਜੀ ਇੰਨੀ ਕੁ ਆ ਜੀ, ਆਈਂ ਬੈਠੇ ਰਹੋ ਭਾਵੇਂ। ਲਓ ਜੀ, ਬਿਨਾਂ ਨਿਆ।
ਠੰਡੀ ਸੀਲ, ਠੰਡੀ ਸੀਲ ਫੁੱਲ ਆ ਹਨਾ, ਥੋੜੀਆਂ ਜਿਹਾ ਉਹ ਭਲਾ ਹਨਾ।
ਹਾਂਜੀ, ਆਹ ਲਓ, ਭਲਾ ਆਈ ਆ ਜੀ, ਆਹ ਵੇਖੋ, ਬਿਨਾਂ ਨਿਆਣੇ ਤੋਂ ਭਾਵੇਂ ਧਾਰਾਂ ਮਾਰ ਦਿਓ ਜੀ।
ਹਾਂ ਠੀਕ ਆ। ਤੇ ਇਹਦਾ ਰੇਟ ਆਪਾਂ ਮੰਨ ਲਾ 95 ਦੀ ਚੋਂ ਮਾਨਤਾਨ ਹੋ ਜੂ।
ਤੇ ਬੱਚੀ ਬਹੁਤ ਚੰਗੀ ਦਿੱਤੇ ਹਾਂ, ਮਾਨਤਾਨ ਕਰਾਂਗੇ ਜੀ, ਖੁੱਲਾ ਡੁੱਲਾ ਆਪਾਂ ਬਾਈਆਂ ਦਾ ਮਾਨਤਾਨ ਕਰ।
ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
81466 94120 ਜੀ, 94120 ਜੀ।
ਹਾਂਜੀ, 81466 94120।
ਚਾਹੇ ਤਾਂ ਜੀ ਅਗਲਾ 150 ਕਿਲੋਮੀਟਰ ਤੱਕ ਆਉਣ ਜਾਣ ਦਾ, ਚਾਹੇ ਦਾ ਕਿਰਾਇਆ ਛਡਾ ਲੇ, ਚਾਹੇ 3000 ਰੁਪਇਆ 95 ਛੋੜ ਕਰਾ ਲੇ ਜੀ।
ਜਿਹੜੇ ਹਾਂਜੀ ਹਾਂਜੀ, ਮਤਲਬ 95 ਚ ਛੋੜ ਕਰ ਦਿਆਂਗੇ।
ਹਾਂ, 3000 ਰੁਪਇਆ ਛੋੜ ਕਰ ਦਿਆਂਗੇ ਜੀ।
ਠੀਕ ਹੈ,
ਹਾਂ, ਚਾਹੇ ਅਗਲਾ 150 ਕਿਲੋਮੀਟਰ ਆਉਣ ਜਾਣ ਦਾ ਮੰਗਾ ਲੇ ਜੀ।
ਓਕੇ।
ਹਾਂਜੀ।
ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।